ਛਾਤੀ 'ਚ ਵੀ ਵੱਜੀਆਂ।
ਜੀ ਜੀ ਸਰ, ਜੀ ਜੀ ਸਰ, ਕਰ ਰਹੇ ਹਾਂ ਸਰ, ਕਰ ਰਹੇ ਹਾਂ ਸਰ, ਮੈਂ ਪਹੁੰਚ ਗਿਆ।
ਛਾਤੀ 'ਚ ਵੀ ਹੋਣਗੀਆਂ।
ਛਾਤੀ 'ਚ ਹੋਣਗੀਆਂ।
ਕਾਪੇ ਕੂਪੇ ਕਈਆਂ ਵੱਜੀਆਂ, ਛਾਤੀ 'ਚ ਹੋਊਗੀ ਗੋਲੀ ਜੀ।
ਥੋੜਾ ਸਾਈਡ ਤੇ ਹੋ ਜਾ ਬਾਈ ਆ, ਬਾਕੀ ਸਾਈਡ ਤੇ ਹੋ ਜਾ ਮਾੜਾ ਜਿਹਾ। ਇਹ ਪਾਣੀ ਕਿੱਥੇ ਲਾਉਣ ਲੱਗੇ ਸੀ?
ਪਾਣੀ ਉਹ ਅੱਗੇ
ਆ ਪਰਲੇ ਪਾਸੇ।
ਗਾਂਹ ਲਾਉਣਾ।
ਉਹਨਾਂ ਦਾ ਖੇਤ ਕਿਹੜਾ?
ਉਹਨਾਂ ਦਾ ਖੇਤ।
ਦੂਜੀ ਪਾਰਟੀ ਦਾ।
ਉਹਨਾਂ ਦਾ ਖੇਤ ਆ ਹੀ ਹੈ।
ਇਹ ਉਹਨਾਂ ਦਾ ਖੇਤ ਹੈ।
ਇਹਦੀ ਤਾਂ 27 28।
ਇਹਨੂੰ ਕਿੱਥੇ ਵੱਜੀ ਹੈ?
ਇੱਕ ਦਿਲ 'ਚ ਮਾਰੀ ਹੈ ਜੀ।
ਉਦੋਂ ਮੈਂ ਬੈਂਕੀ ਵਾਲੇ ਨੂੰ ਹਲੇ ਬਾਹਰ ਹੀ ਕੱਢਿਆ ਏ ਉਹਨੇ ਨੇ ਕਿ ਵੇਖਣ ਨਹੀਂ ਆਈ ਕੋਈ ਸੁਣ ਲਿਆ ਹੈ। ਹਾਏ।
ਉਧਰ ਕਿੱਥੇ ਹੈ?
ਉਹ ਸਿਰ 'ਚ ਹੈ ਜੀ।
ਆਵੇ ਆਵੇ ਆਵੇ।
ਮਾੜਾ ਕਰੇ, ਵਾਲ ਪਾਸੇ ਕਰੇ।
ਨਹੀਂ, ਨਹੀਂ, ਆ ਗੋਲੀ ਆ।
ਸਾਈਡ ਤੇ, ਹੱਥ
ਸਾਈਡ ਤੇ ਆਪਣਾ।
ਹਾਏ।
ਥੋੜੀ ਸਾਈਡ ਹੋ ਜਾਓ। ਨਹੀਂ, ਕੋਈ ਨਹੀਂ, ਕੋਈ ਨੀ।
ਰਮਨ, ਮਾੜਾ ਹੱਥ ਪਰਾਂ ਕਰ ਲੈ ਪੁੱਤ।
ਹੱਥ ਬੜੇ ਕਰ ਲਓ।
ਹਾਏ ਰੱਬਾ।
ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਪਾਕਾਂ ਦੇ ਵਿੱਚ ਖੇਤ ਦੇ ਅੰਦਰ ਪਾਣੀ ਲਗਾ ਰਹੇ ਪਿਓ ਪੁੱਤ ਨੂੰ ਗੋਲੀ ਮਾਰ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਪਿਓ ਪੁੱਤ ਦੀ ਮੌਕੇ ਤੇ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਮੌਕੇ ਤੇ ਜਲਾਲਾਬਾਦ ਦੇ ਡੀਐਸਪੀ ਪਹੁੰਚੇ ਹਨ, ਜਿਨ੍ਹਾਂ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਥਾਣਾ ਅਰਨੀਵਾਲਾ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ ਡੀਐਸਪੀ ਨੇ ਦੱਸਿਆ ਕਿ ਉਹਨਾਂ ਵੱਲੋਂ ਪੂਰੀ ਤਹਿਕੀਕਾਤ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਪਿੰਡ ਪਾਕਾ ਦੇ ਰਹਿਣ ਵਾਲੇ ਸੀ ਅਤੇ ਰਿਸ਼ਤੇ ਦੇ ਵਿੱਚ ਪਿਓ ਪੁੱਤ ਸਨ, ਜਿਨ੍ਹਾਂ ਨੂੰ ਗੋਲੀ ਮਾਰੀ ਗਈ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਚਾਰ ਜਣਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ ਹੈ। ਉਧਰ ਇਸ ਮਾਮਲੇ ਦੇ ਵਿੱਚ ਮ੍ਰਿਤਕ ਦੇ ਰਿਸ਼ਤੇਦਾਰਾਂ ਵੱਲੋਂ ਵੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਠੇਕੇ ਤੇ ਜ਼ਮੀਨ ਲਈ ਹੋਈ ਸੀ, ਜਿਸ ਨੂੰ ਪਾਣੀ ਲਗਾਉਣ ਨੂੰ ਲੈ ਕੇ ਦੂਜੀ ਧਿਰ ਵੱਲੋਂ ਵਿਵਾਦ ਕੀਤਾ ਗਿਆ ਹੈ ਅਤੇ ਮੌਕੇ ਤੇ ਹੀ ਪਾਣੀ ਲਗਾ ਰਹੇ ਪਿਓ ਪੁੱਤ ਨੂੰ ਗੋਲੀ ਮਾਰ ਦਿੱਤੀ ਗਈ। ਉਸ ਤੋਂ ਬਾਅਦ ਕਸੀਆ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਜਿਸ ਤੋਂ ਬਾਅਦ ਜਦ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ ਤੇ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮਾਮੂਲੀ ਗੱਲ ਨੂੰ ਲੈ ਕੇ ਇਹ ਕਤਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਆਰੋਪੀ ਫਰਾਰ ਹੋ ਗਏ ਹਨ। ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਆਰੋਪੀਆਂ ਦੀ ਤਲਾਸ਼ ਵੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਰੋਪੀਆਂ ਦੀ ਤਲਾਸ਼ ਦੇ ਲਈ ਪੁਲਿਸ ਟੀਮਾਂ ਵੀ ਗਠਿਤ ਕਰ ਦਿੱਤੀਆਂ ਗਈਆਂ ਅਤੇ ਆਰੋਪੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਘਟਨਾ ਸ਼ਾਮ 5:30 ਵਜੇ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਰਾਤ ਲਗਭਗ 11 ਵਜੇ ਮ੍ਰਿਤਕਾਂ ਦੀ ਲਾਸ਼ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ, ਜਿੱਥੇ ਕੱਲ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਏਗਾ।
ਮਰਡਰ ਹੋਇਆ ਕਹਿੰਦੇ?
ਇਹ ਪਾਕਾਂ ਪਿੰਡ ਪੈ ਜਾਂਦਾ ਜੀ, ਥਾਣੇ ਅਰਨੇ ਵਾਲੇ ਚ। ਉੱਥੇ ਜ਼ਮੀਨੀ ਪਾਣੀ ਦੇ ਵਿਵਾਦ ਤੇ ਇਹ ਗੋਲੀਆਂ ਚਲਾਤੀਆਂ ਅਕਿਊਜ਼ਡ ਪਾਰਟੀ ਨੇ ਮੁਜਰਮ ਪਾਰਟੀ ਤੇ। ਤੇ 5:30 ਵਜੇ ਦੀ ਗੱਲ ਹੈ, ਪਿੰਡ ਪਾਕਾਂ ਦੀ ਗੱਲ ਹੈ। ਤੇ ਇਹ ਸੀਗੇ ਅਵਤਾਰ ਸਿੰਘ ਸਨ of Jagir Singh, ਇਹਦੀ 55 ਕੁ ਸਾਲ ਏਜ ਹੈ। ਇਹਦਾ ਲੜਕਾ ਹਰਮੀਤ ਸਿੰਘ, ਤੇ ਜਿਹੜੇ ਮਰਨ ਵਾਲੇ ਨੇ ਦੋਨੋਂ, ਇਹਨਾਂ ਦੇ ਗੋਲੀਆਂ ਵੱਜੀਆਂ ਨੇ।
ਇਹ ਰਿਸ਼ਤਾ ਕੀ ਹੈ ਜੀ ਇਹਨਾਂ ਦਾ?
ਨਹੀਂ, ਰਿਸ਼ਤਾ ਕੋਈ ਨਹੀਂ, ਆਪਸ ਚ
ਪਿਓ ਪੁੱਤਰ ਨੇ?
ਇਹ ਪਿਓ ਪੁੱਤਰ ਨੇ, ਹਾਂ। ਜਿਹੜੇ ਮਰਨ ਵਾਲੇ ਦੋਨੇ ਪਿਓ ਪੁੱਤਰ ਨੇ। ਜਿਹੜੇ ਮਾਰਨ ਵਾਲੇ ਨੇ ਕੁਲਵਿੰਦਰ ਸਿੰਘ ਹੈ, ਬਲਵੀਰ ਸਿੰਘ ਹੈ ਤੇ ਰਘਵੀਰ ਸਿੰਘ। ਇਹ ਜੋਗਿੰਦਰ ਸਿੰਘ ਦੇ ਮੁੰਡੇ ਨੇ। ਇਹ ਵੀ ਸ਼ੇਰੇਵਾਲਾ ਰੋਡ ਪਾਕਾਂ ਦੇ ਰਹਿਣ ਵਾਲੇ ਨੇ। ਇੱਕ ਬਲਵੀਰ ਸਿੰਘ ਦਾ ਮੁੰਡਾ ਸੀ ਅਨਮੋਲਦੀਪ।
ਮਰਡਰ ਕਰਨ ਵਾਲੇ ਕਿੰਨੇ ਜਣੇ ਸੀ?
ਚਾਰ ਜਣੇ ਫਿਲਹਾਲ ਪਤਾ ਲੱਗਿਆ। ਹਜੇ ਫਸਟ ਇਨਫੋਰਮੇਸ਼ਨ ਰਿਪੋਰਟ ਸਾਨੂੰ ਹਜੇ ਇਹਨਾਂ ਨੇ ਦੇਣੀ ਹੈ, ਬਿਆਨ ਲਿਖਾਣਗੇ ਜਿੱਦਾਂ, ਉਦਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਕਿੰਨੀਆਂ ਗੋਲੀਆਂ ਚੱਲੀਆਂ ਕਹਿ ਰਹੇ ਨੇ?
ਇਹ ਹਜੇ ਚੈੱਕ ਕਰ ਰਹੇ ਹਾਂ ਅਸੀਂ ਗੋਲੀਆਂ ਕਿੰਨੀਆਂ ਚੱਲੀਆਂ ਨੇ, ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਜਾਏਗਾ। ਤੇ
ਸਰ, ਹਥਿਆਰ ਲਾਇਸੈਂਸੀ ਸੀਗਾ ਕੋਈ ਇਸ ਤਰ੍ਹਾਂ ਦਾ ਜਾਂ ਕਿ ਜਾਂ
ਲਾਇਸੈਂਸੀ ਹਥਿਆਰ ਪਲਵਿੰਦਰ ਸਿੰਘ ਕੋਲ ਹੈਗੇ ਨੇ ਦੋ, ਇੱਕ ਰਿਵਾਲਵਰ ਹੈ ਉਹਦੇ ਕੋਲ 32 ਬੋਰ, ਇੱਕ 315 ਬੋਰ ਰਾਈਫਲ ਹੈ।
ਇਹ ਖੇਤ 'ਚ ਹੀ ਹੋਇਆ ਜੀ ਸਰ?
ਖੇਤ ਦੇ ਵਿੱਚ ਹੀ ਹੋਇਆ, ਪਾਣੀ ਦੀ ਬਾਰੀ ਪਿੱਛੇ ਲੜਾਈ ਹੋਈ ਹੈ।
ਕੋਈ ਦੱਸਿਆ ਜੀ, ਮੁੱਢਲੀ ਤਫਤੀਸ਼ 'ਚ ਆਇਆ ਕਿ ਕੀ ਕਾਰਨ ਕੀ ਬਣਿਆ ਸੀਗਾ, ਗੱਲਬਾਤ ਕੀ ਹੋਈ ਸੀ ਇਹਨਾਂ 'ਚ?
ਨਹੀਂ, ਹਜੇ ਇਹਨਾਂ ਦੇ ਬਿਆਨ ਲੈਣੇ ਨੇ, ਜਿੱਦਾਂ ਬਿਆਨ ਦੇਣਗੇ ਉਸ ਹਿਸਾਬ ਨਾਲ ਫਿਰ ਇਨਵੈਸਟੀਗੇਸ਼ਨ ਕਰਾਂਗੇ ਉਸ ਹਿਸਾਬ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਘਟਨਾ ਨੂੰ?
ਇਹ ਬੜੀ ਮਾੜੀ ਘਟਨਾ ਹੋਈ ਹੈ, ਇਹ ਐਦਾਂ ਨਹੀਂ ਕਰਨਾ ਚਾਹੀਦਾ। ਕੋਈ ਆਪਾਂ ਨੂੰ ਕੋਈ ਜੇ ਕੋਈ ਛੋਟਾ ਜਿਹਾ ਮਸਲਾ ਵੀ ਪਾਣੀ ਦਾ ਬਹਿ ਕੇ ਹੱਲ ਹੋ ਜਾਂਦਾ ਹੁੰਦਾ। ਪੰਚ ਸਰਪੰਚ ਪੰਚਾਇਤਾਂ ਇਸੇ ਕਰਕੇ ਬਣਾਈਆਂ ਜਾਂਦੀਆਂ ਪਿੰਡ ਦੇ ਮਸਲੇ ਹੱਲ ਕਰਨ ਲਈ। ਜੇ ਕੋਈ ਐਦਾਂ ਪਾਣੀ ਦਾ ਕੋਈ ਰੌਲਾ ਪੈਂਦਾ ਹੈ ਤੇ ਪੰਚ ਸਰਪੰਚ ਨੂੰ ਉਹਦੀ ਕੰਪਲੇਂਟ ਕੀਤੀ ਜਾਵੇ। ਪਹਿਲਾਂ ਉਹ ਪੰਚਾਇਤ ਕੋਸ਼ਿਸ਼ ਕਰਦੀ ਹੈ ਵੀ ਪਿੰਡ 'ਚ ਨਿਬੜ ਜਾਵੇ, ਨਹੀਂ ਤਾਂ ਫਿਰ ਥਾਣੇ 'ਚ ਵੀ ਆ ਜਾਂਦਾ ਹੁੰਦਾ ਮਾਮਲਾ ਆ ਗਿਆ, ਉੱਥੇ ਬਹਿ ਕੇ ਨਿਬੜ।
ਅਸਰ ਜ਼ਮੀਨ ਇਹਦੀ ਆਦੀ ਸੀ ਕਿ ਜਿਹਦਾ ਮਰਨ ਵਾਲਿਆਂ ਦੀ ਇਹ ਕੋਈ ਠੇਕੇ ਤੇ ਮਿਲੀ ਸੀ?
ਆਪਦੀ ਜ਼ਮੀਨ ਵੀ ਸੀ ਇਹਨਾਂ ਦੀ, ਕੁਝ ਠੇਕੇ ਤੇ ਲੈਂਦੇ ਸੀ ਆਪਸ ਵਿੱਚ।
ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ ਕਿ ਅੱਜ ਹੀ ਵਿਵਾਦ ਹੋਇਆ ਜੀ ਇਹਦਾ?
ਨਹੀਂ, ਹਜੇ ਸਟੇਟਮੈਂਟ ਆਏਗੀ, ਫਿਰ ਉਹ ਤੋਂ ਬਾਅਦ ਇਹ ਗੱਲ ਕਲੀਅਰ ਹੋਏਗੀ।
Thank you. ਹੁਣ ਸਟੇਟਮੈਂਟ ਰਿਕਾਰਡ ਕਰਕੇ 302 ਦਾ ਪਰਚਾ ਦਰਜ ਕੀਤਾ ਜਾਏਗਾ।
ਗ੍ਰਿਫਤਾਰੀ ਹੋਈ ਹੈ ਜੀ ਕਿਸੇ ਦੀ?
ਨਹੀਂ, ਹਜੇ ਨਹੀਂ ਫਿਲਹਾਲ।
ਕੋਈ ਟੀਮਾਂ ਲਗਾਈਆਂ ਗਈਆਂ ਨੇ ਕੁਝ?
ਟੀਮਾਂ ਬਣਾ ਕੇ ਭੇਜੀਆਂ ਗਈਆਂ ਨੇ ਤੇ ਜਲਦੀ ਅਰੈਸਟ ਕਰ ਲਏ ਜਾਣਗੇ ਮੁਜਰਮ।
ਹਾਂ, ਬਲਵੰਤ ਸਿੰਘ ਜੀ।
ਅੱਛਾ, ਕੀ ਮਾਮਲਾ ਕੀ ਹੈ ਜੀ ਇਹ?
ਮਾਮਲਾ ਕੁਛ ਨਹੀਂ, ਪਾਣੀ ਦਾ ਰੌਲਾ ਸੀਗਾ ਜੀ ਕੁਛ ਜੀ ਉਸ ਦਿਨ।
ਅੱਛਾ ਜੀ, ਕੀ ਹੋਇਆ ਕੀ ਫਿਰ ਉਸ ਤੋਂ ਬਾਅਦ?
ਹਾਂਜੀ। ਹੁਣ ਆ ਭਾਈ ਅਸੀਂ ਤਾਂ ਬਾਅਦ ਚ ਆਏ ਹਾਂ, ਸਾਨੂੰ ਤਾਂ ਪਤਾ ਨਹੀਂ। ਵੈਸੇ ਮੈਂ ਤਾਂ ਗੱਡੀ ਵਾਲਾ ਹੀ ਵੀ ਚਲੋ ਅਸੀਂ ਆਏ, ਸਾਨੂੰ ਸੱਦਿਆ ਇਹਨਾਂ ਨੇ ਵੀ ਚਲੋ ਉਹਨਾਂ ਨੂੰ ਡੈੱਡ ਬੋਡੀਆਂ ਲੈ ਕੇ ਜਾਣੀਆਂ ਜੀ, ਤੇ ਆਪਾਂ ਆਏ ਹਾਂ ਜੀ।
ਕੀ ਦੱਸਦੇ ਕੀ ਨੇ ਜੀ, ਕੀ ਹੋਇਆ?
ਉਹਨਾਂ ਕੇ ਬਸ ਇਹ ਪਾਣੀ ਰੌਲੇ ਕਰਕੇ ਵੀ ਇਹਨਾਂ ਦੇ ਗੋਲੀਆਂ ਲੱਗੀਆਂ ਜੀ, ਉਹਨਾਂ ਨੇ ਆ ਕੇ ਤੋਂ ਫਾਇਰਿੰਗ ਕੀਤੀ ਇਹਨਾਂ ਤੇ।
ਅੱਛਾ, ਤੇ ਹੋਰ ਵੀ ਸੱਟਾਂ ਮਾਰੀਆਂ ਕਈਆਂ ਸੀ?
ਹਾਂਜੀ। ਸਿਰ ਦੇ ਵਿੱਚ ਕਈਆਂ ਦੀਆਂ ਸੱਟਾਂ ਵੱਜੀਆਂ ਹੋਈਆਂ ਜੀ। ਸਾਰੇ ਪਿੰਡ ਨੂੰ ਪਤਾ ਜੀ, ਸਾਰੇ ਪਿੰਡ ਦੇ ਸਾਹਮਣੇ ਹੋਇਆ ਜੋ ਕੁਛ ਹੋਇਆ ਜੀ। ਇਹ ਨਹੀਂ ਵੀ ਟਿੱਬੇ ਤੇ ਸੀਗਾ।
ਕੋਈ?
ਹਾਂਜੀ, ਇਹ ਤਾਂ ਸਾਨੂੰ ਅੱਧਾ ਘੰਟਾ ਬਾਅਦ ਚ ਪਤਾ ਲੱਗਾ ਜੀ, ਸਾਰਾ ਪਿੰਡ ਇਕੱਠਾ ਹੋ ਗਿਆ ਸੀਗਾ, ਉਦੋਂ ਅਸੀਂ ਗਏ ਫਿਰ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੰਨ ਕੇ ਚਲੋ ਜੀ 5 ਵਜੇ, 4:30, 5 ਵਜੇ, 5, 5:15 ਵਜੇ ਦੀ ਗੱਲ ਹੈ ਜੀ।
ਤੇ ਇਹ ਕਿਹੜੇ ਪਿੰਡ ਦਾ ਮਾਮਲਾ ਕਿਹੜੇ?
ਪਿੰਡ ਪਾਕਾਂ ਦਾ ਜੀ।
ਅੱਛਾ, ਕੌਣ ਸੀਗੇ, ਇਹਨਾਂ ਦਾ ਕੀ ਕੀ ਨਾਮ ਹੈ ਜੀ?
ਇਹਨਾਂ ਦਾ ਨਾਂ ਇੱਕ ਤਾਂ ਕੁਲਵਿੰਦਰ ਸਿੰਘ, ਇਹਨਾਂ ਦਾ ਜੀ ਜਿਹੜੇ
ਜਿਹਦੀ ਡੈਥ ਹੋਈ?
ਜਿਨ੍ਹਾਂ ਦੀ ਮੌਤ ਹੋ ਗਈ?
ਜਿਨ੍ਹਾਂ ਦੀ ਮੌਤ ਹੋਈ, ਅਵਤਾਰ ਸਿੰਘ ਜੀ।
ਅੱਛਾ, ਦੂਜੇ ਦਾ ਜੀ?
ਤੇ ਉਹਨਾਂ ਦਾ ਲੜਕਾ ਹਰਮੀਤ ਸਿੰਘ ਜੀ।
ਕਿੰਨੀ ਕਿੰਨੀ ਉਮਰ ਦੇ ਨੇ ਜੀ?
ਇਹ 55 ਕੁ ਸਾਲ ਇਹਨਾਂ ਦੇ ਡੈਡੀ ਦੀ ਉਮਰ ਹੈ, ਇਹ 30 ਸਾਲ ਦਾ ਲੜਕਾ ਜੀ।
ਪਿਓ ਪੁੱਤਰ ਨੇ ਜੀ?
ਹਾਂਜੀ, ਪਿਓ ਪੁੱਤਰ ਜੀ।
ਤੇ ਘਰ ਦੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ ਪਿੱਛੇ?
ਹਾਲਾਤ, ਛੋਟਾ ਮੁੰਡਾ ਜਿਹੜਾ ਜੀ ਉਹ ਤਾਂ ਜੀ ਹੈਂਡੀਕੈਪ ਹੈ ਜੀ, ਤੇ ਇਹਨਾਂ ਦਾ ਜਿਹੜੀ ਮੁੰਡਾ ਸੀਗਾ ਉਹਨਾਂ ਦੀ ਵਾਈਫ ਕੋਲ ਇੱਕ 5 ਕੁ ਮਹੀਨੇ ਦਾ ਬੱਚਾ ਜੀ, ਇੱਕ ਗੁੜੀਆ ਜੀ 2 ਸਾਲ ਦੀ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਕੀ ਲੱਗਦੇ ਸੀਗੇ ਤੁਹਾਡੇ?
ਮੇਰੇ ਚਾਚੇ ਹੈ ਜੀ।
ਕੀ ਆਪਣਾ?
ਮੇਰਾ ਨਾਮ ਕਾਰਜ ਸਿੰਘ।
ਅੱਛਾ, ਕੀ ਮਾਮਲਾ ਕੀ ਹੈ ਜੀ ਇਹ?
ਮਾਮਲਾ ਅੱਜ ਦਾ ਕੋਈ ਮਾਮਲਾ ਖਾਸ ਹੈ ਨਹੀਂ।
ਜੀ ਜੀ ਸਰ ਜੀ। ਜੀ ਸਰ, ਕਰ ਰਹੇ ਹਾਂ ਸਰ, ਕਰ ਰਹੇ ਹਾਂ ਸਰ, ਮੈਂ ਪਹੁੰਚ
ਪਹਿਲੀ 2 ਸਾਲ ਤੋਂ ਇਹ ਠੇਕੇ ਤੇ ਵਾਹੁੰਦਾ ਅਵਤਾਰ ਸਿੰਘ, ਤੇ ਅੱਜ ਜਿਹੜਾ ਪਾਣੀ ਲਾਇਆ ਇਹਨਾਂ ਨੇ, ਜਿਹੜਾ ਪਿੰਦੇ ਹੋਣਾ ਜਿਨ੍ਹਾਂ ਨੇ ਮਾਰਿਆ, ਉਹਨਾਂ ਦੀ 3 ਕਿੱਲੇ ਪੈਲੀ ਤਕਰੀਬਨ ਅਗਲੇ ਪਾਸੇ, ਜਿੱਥੋਂ ਇਹ ਪਾਣੀ ਲਾਇਆ ਅਵਤਾਰ ਨੇ, ਉਦੋਂ 3 ਕਿੱਲੇ ਅਗਲੇ ਪਾਸੇ, ਉਹ 3 ਕਿੱਲਿਆਂ ਦਾ ਪਾਣੀ ਇਹਨਾਂ ਪਿੱਛੇ ਜਿਹੜਾ 2 ਕਿੱਲੇ ਝੋਨਾ ਲਾਇਆ ਉਹਦੇ ਵਿੱਚ ਪਾ ਲਿਆ ਤੇ ਪਾਣੀ ਵਢਾ ਗਿਆ ਹੈ।
ਉਹਦਾ ਕਾਪੇ ਕੂਪੇ ਖਈਆਂ ਵੱਜੀਆਂ। ਥੋੜਾ ਸਾਈਡ ਤੇ ਹੋ ਜਾ ਬਾਈ ਆ, ਬਾਕੀ ਸਾਈਡ ਤੇ ਹੋ ਜਾ ਮਾੜਾ। ਇਹ ਪਾਣੀ ਕਿੱਥੇ ਲਾਉਣ ਲੱਗੇ ਸੀ? ਆ ਪਰਲੇ ਪਾਸੇ
ਉਹ ਬੋਰੀਆ ਸਿੱਖ ਨੇ ਪਿੰਦੇ ਤੋਂ ਪਾਣੀ ਬੋਰੀਆ ਸਿੱਖ ਨੇ ਲਾ ਲਿਆ, ਉਹਨਾਂ ਦਾ ਖੇਤ।
ਉਹਨਾਂ ਦਾ ਖੇਤ ਕਿਹੜਾ? ਆਹ ਦੂਜੀ ਪਾਰਟੀ ਦਾ
ਉਹਨਾਂ ਤੋਂ ਫਿਰ ਇਹਨਾਂ ਨੇ ਲਾਉਣਾ ਸੀ, ਅਵਤਾਰ ਨੇ ਲਾਇਆ ਤੇ ਉਹ ਪਾਣੀ ਲਾ ਕੇ ਘਰ ਨੂੰ ਚਲੇ ਗਿਆ।
ਇਹ ਉਹਨਾਂ ਦਾ ਖੇਤ ਆ।
ਤਕਰੀਬਨ 1 ਘੰਟਾ ਉਹ ਆਪਣਾ ਪੰਮੇ ਨੇ ਪਾਣੀ ਲਾਉਣਾ ਸੀ। 1 ਘੰਟੇ ਤੋਂ ਜਦੋਂ ਉਹਨਾਂ ਪਾਣੀ ਲਾਉਣਾ ਸੀ ਤੇ ਉਹਦੀ ਘਰਵਾਲੀ ਇੱਕ ਚਾਹ ਲੈ ਕੇ ਵੀ ਆਈ ਉੱਥੇ। ਚਾਹ ਲੈ ਕੇ ਆਈ ਆ ਤੇ ਉਦੋਂ ਮੁੜ ਕੇ ਉਹ ਗੱਲਾਂ ਬਾਤਾਂ ਕਰਦੇ ਰਹੇ ਤੇ ਉਹ ਜਿਹੜੇ ਪਾਣੀ ਲਾ ਕੇ ਚਲੇ ਗਏ ਸੀ, ਉਹ ਮਰੂਤੀ ਤੇ ਆਏ ਬਾਅਦ 'ਚ ਚਾਰ ਪੂਰੇ। ਤੇ ਉਹਨਾਂ ਨੂੰ ਇਹਨੇ ਆਖਿਆ ਵੀ ਪਾਣੀ, ਕਾਰ ਨੇ ਆਖਿਆ ਵੀ ਪਾਣੀ ਸਾਨੂੰ ਨੱਕੇ ਤੇ ਦਿਆ ਕਰੋ, ਜਿਹੜਾ 1.5-2 ਕਿੱਲੇ ਅੱਗੇ ਆ, ਉਹ 5-4 ਮਿੰਟ ਹੋਰ ਬਣਨਾ ਸੀ, ਤੇ ਜਾਂ ਤੁਸੀਂ ਪਾਣੀ ਫਿਰ ਅੱਗੇ ਦਿਆ ਕਰੋ ਤੇ ਜਾਂ ਫਿਰ ਨਿਕਾਲ ਦਿਆ ਕਰੋ। ਉਹਨਾਂ ਦਾ ਸਾਰਾ ਪਾਣੀ ਲਾ ਲਿਆ ਸੀ, ਨਿਕਾਲ ਬਚਿਆ ਨਹੀਂ। ਤੇ ਇਹਦੇ ਵਿੱਚ ਉਹਨਾਂ ਗੱਲਬਾਤ ਮਾੜੀ ਮੋਟੀ ਤੇ ਪਿੰਦੇ ਹੋਣੀ ਆਂਹਦੇ ਵੀ ਚੱਲ ਜੇ ਪਾਣੀ ਲਾਉਣਾ ਅੱਗੇ ਤਾਂ ਆਪਾਂ ਉਹ ਵੇਖ ਲਾਂਗੇ, ਸਵੇਰੇ ਫਰਕ ਵੇਖ ਲਾਂਗੇ, ਉਹਦੇ ਤੋਂ ਪਤਾ ਲੱਗ ਗਿਆ ਨੱਕਾ ਕਿੱਥੇ ਆ। ਤੇ ਇਹਨੇ ਅਵਤਾਰ ਨੇ ਆਖਿਆ ਵੀ ਸਵੇਰੇ ਕਿਉਂ ਵੇਖਣਾ, ਉਹ ਪਾਣੀ ਲਾ ਕੇ ਤੇ ਹੁਣੇ ਵੇਖ ਲੈਂਦੇ ਹਾਂ। ਇੰਨੇ ਕਰਕੇ ਉਹ ਨੇੜੇ ਆ ਗਏ, ਉਹਦੇ ਨੇੜਿਓਂ ਫੈਰ ਮਾਰਿਆ ਉਹਨਾਂ ਦੇ, ਉਹ ਡਿੱਗ ਪਏ, ਉਹਨਾਂ ਕੁੜੀਆਂ ਕੁੜੀਆਂ ਮਾਰੀਆਂ।
ਦੋਨਾਂ ਦੇ ਇੱਕਦਮ ਹੀ ਮਾਰੀਆਂ ਸੀ?
ਹੈਂ,
ਦੋਨਾਂ ਦੇ ਇੱਕ ਨਾਲ ਹੀ ਮਾਰੀਆਂ ਜੀ?
ਇੱਕ ਨਾਲ ਮਾਰੀਆਂ ਜਾਂ ਦੋਵਾਂ ਨੇ ਮਾਰੀਆਂ, ਉਹ ਤਾਂ ਮੈਂ ਤਾਂ ਉੱਥੇ ਹੈ ਨਹੀਂ ਸੀ, ਮੈਂ ਤਾਂ ਆਇਆ ਬਾਅਦ ਵਿੱਚ, ਉਹਦੀ ਘਰ ਦੀ ਇੱਥੇ।
ਕਿੰਨੀਆਂ ਗੋਲੀਆਂ ਲੱਗੀਆਂ ਨੇ ਕੀ ਹੈ?
ਗੋਲੀਆਂ 5-6 ਫੈਰ ਆਂਦੇ ਵੀ ਹੋਏ ਆ,
ਦੋਨਾਂ ਦੇ ਕਿੰਨੀਆਂ ਕਿੰਨੀਆਂ ਲੱਗੀਆਂ ਨੇ ਪਿਓ ਪੁੱਤਰ ਨੇ?
ਦੋਵੇਂ ਪਿਓ ਪੁੱਤ ਹੀ ਆ।
ਇਹਨਾਂ ਦੇ ਕਿੰਨੀਆਂ ਕਿੰਨੀਆਂ ਲੱਗੀਆਂ ਨੇ?
ਕਿੰਨੀਆਂ ਲੱਗੀਆਂ ਇਹ ਤਾਂ ਆਪਾਂ ਤਾਂ ਗਿਣੀਆਂ ਨਹੀਂ।
ਅੱਛਾ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਘਟਨਾ ਨੂੰ ਜੀ?
ਘਟਨਾ ਨੂੰ ਕੋਈ ਚੱਕਰ ਵੀ ਹੈ ਨਹੀਂ, ਕੋਈ ਲੜਾਈ ਵਾਲਾ ਕੋਈ ਸਬੂਤ ਤਾਂ ਹੈ ਨਹੀਂ। ਇਹ ਪੈਲੀ ਜਿਹੜੀ ਪਹਿਲਾਂ ਸੀ ਇਹ ਪਿੰਦੇ ਹੋਣੀ ਵਾਹੁੰਦੇ ਸੀ, ਇਹਨਾਂ ਨੇ ਮਾਰਿਆ ਪਹਿਲਾਂ ਇੱਥੇ 4-5 ਕਿੱਲੇ, ਇਹਨਾਂ 4-5 ਸਾਲ ਦੇ ਨਾਲ ਪੈਲੀ ਵਾਹੀ ਆ। ਉਹ ਵਾਹੁਣ ਤੋਂ ਬਾਅਦ ਇਹਨਾਂ ਨੇ 420 ਨਾਲ ਉਹਨਾਂ ਦਾ ਜੋ ਹੈ ਇੰਤਕਾਲ ਆਪਦੇ ਨਾਂ ਕਰਾਉਂਦੇ ਸੀ ਪੈਲੀ ਵਾਲਿਆਂ ਦਾ।
ਅੱਛਾ ਜੀ।
ਉਹਨਾਂ ਨੂੰ ਕਿਸੇ ਨੇ ਦੱਸਤਾ ਜਾਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਆਣ ਕੇ ਨਾਲੇ ਉਹ ਕੰਮ ਵੀ ਕੀਤਾ ਜਿਹੜਾ ਕਰਨਾ ਸੀ, ਉਹ ਤੜਵਾਈ ਉਹਨਾਂ ਨਾਲੋਂ ਜਿਹੜੀ ਹੋ ਰਹੀ ਸੀ ਡਿਗਰੀ ਡੁਗਰੀ, ਤੇ ਨਾਲੇ ਉਹਨਾਂ ਆਖਿਆ ਵੀ ਅਸੀਂ ਅੱਜ ਤੋਂ ਤੈਨੂੰ ਪੈਲੀ ਨਹੀਂ ਦੇਣੀ, ਤੇ ਪੈਲੀ ਇਹਨਾਂ ਨੂੰ ਦੇ ਦਿੱਤੀ। ਇਹ ਤਾਂ ਹਾਂ ਠੇਕੇ ਤੇ ਪੈਲੀ ਆ।
ਠੇਕੇ ਤੇ? ਠੇਕੇ ਤੇ। ਹਾਂ।
2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦਿਆਂ ਨੂੰ, ਕੋਈ ਗੱਲਬਾਤ।
ਕਿੰਨੀ ਪਹਿਲੇ ਕਿੰਨੀ ਸੀ ਇਹ?
ਪੈਲੀ ਕਿੱਲੇ ਸੀ 13 ਕਿੱਲੇ ਸੀ ਪੈਲੀ, ਉਹਨਾਂ 4 ਕਿੱਲੇ ਤਾਂ ਵੇਚਤੀ ਵਿੱਚੋਂ ਤੇ 8-7 ਕਿੱਲੇ ਹੋਰ ਆ ਜਿਹੜੀ ਇਹਨਾਂ ਦੇ ਕੋਲੇ ਆ।
ਹੁਣ ਪਰਿਵਾਰ ਦੇ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ ਮਗਰ ਇਹਨਾਂ ਦੇ?
ਪਰਿਵਾਰ ਇਹਦੇ 2 ਮੁੰਡੇ ਸੀ ਅਵਤਾਰ ਦੇ, ਇੱਕ ਤਾਂ ਇਹ ਜਿਹੜਾ ਮਰ ਗਿਆ ਨਾਲ, ਇੱਕ ਇਹ ਆ ਉਹ ਹੈਂਡੀਕੈਪ ਆ, ਉਹਦੇ ਤੋਂ ਨਾ ਉੱਠਿਆ ਜਾਂਦਾ ਨਾ ਬੈਠਾ ਜਾਂਦਾ, ਮੰਜੇ ਤੇ ਬਹਿ ਹੀ ਬਹਾ ਦਿੰਦੇ ਆ ਤੇ ਬੈਠਾ ਰਹਿੰਦਾ, ਚੱਲ ਫਿਰ ਨਹੀਂ, ਲੱਤਾਂ ਉਹਦੀਆਂ ਸਿੱਧੀਆਂ ਨਹੀਂ ਹੁੰਦੀਆਂ, ਹੱਥ ਵੀ ਕੰਮ ਨਹੀਂ ਕਰਦੇ। ਤੇ ਹੋਰ ਇੱਕ ਪੋਤਰਾ ਹੈ ਉਹਦਾ ਅਜੇ ਤੇ 4-5-6 ਮਹੀਨਿਆਂ ਦਾ ਹੋਣਾ, 5-6 ਮਹੀਨਿਆਂ ਦਾ, ਹੋਰ ਕੋਈ ਹੈ ਨਹੀਂ।
ਇਹ ਸਾਰੀ ਵਾਰਦਾਤ ਹੋਈ ਕਿੱਥੇ ਜੀ?
ਉਹੀ ਪਾਣੀ ਜਿੱਥੇ ਲੱਗਿਆ ਉਹ ਉੱਥੇ ਹੀ ਹੋਈ ਹੈ, ਪਿੰਡ ਪਾਕਾਂ।
ਕਿਹੜਾ ਪਿੰਡ ਕਿਹੜਾ ਜੀ? ਅੱਛਾ, ਪਾਕਾ ਪਿੰਡ ਦੇ ਅੰਦਰ ਹੀ ਜਿੱਥੇ?
ਹਾਂ, ਦੋਵੇਂ ਪਾਕਾਂ ਦੇ ਹੀ ਹੈ।
ਅੱਛਾ, ਲੜਾਈ ਵੀ ਪਾਕਾ ਹੀ ਹੋਈ ਸੀ?
ਲੜਾਈ ਵੀ ਉੱਥੇ ਹੀ ਹੋਈ ਹੈ। ਲੜਾਈ ਤਾਂ ਹੋਈ ਨਹੀਂ, ਗੱਲ ਆ ਜਿਹੜੀ ਤੁਹਾਨੂੰ ਦੱਸੀ ਉਹੀ ਹੋਈ ਆ, ਲੜਾਈ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਮਤਲਬ ਗੱਲਾਂ ਬਾਤਾਂ ਜੀ ਕਰਤਾ ਜੀ ਕੰਮ।
ਗੱਲਾਂ ਬਾਤਾਂ 'ਚ ਹੀ ਕਰਦਾ, ਉਹ ਨੇੜੇ ਹੋ ਗਏ ਆ, ਉਹਨਾਂ ਨੂੰ ਕੋਈ ਰੰਜਿਸ਼ ਹੋਊ ਵੀ ਇਹ ਪੈਲੀ ਕਿਉਂ ਵਾਹੁੰਦੇ ਆ, ਅਸੀਂ ਤਾਂ ਇੰਤਕਾਲ ਕਰਾ ਲੈਣੀ ਜਾਂ ਕੁਛ ਕਰਾਉਣੀ, ਇਹੋ ਜਿਹਾ ਹੋਊਗਾ ਉਹਨਾਂ ਨੂੰ। ਤੇ ਉਹ ਨੇੜੇ ਹੋ ਗਿਆ ਤੇ ਨੇੜੇ ਹੋ ਕੇ ਉਹਨਾਂ ਪਿਸਟਲ ਜਾਂ ਰਿਵਾਲਵਰ ਹੈ ਉਹਦੇ ਨਾਲ ਗੋਲੀਆਂ ਮਾਰੀਆਂ।
ਇਹ ਉਹਨਾਂ ਦੇ ਕੋਲ ਹੀ ਸੀਗੇ ਹਥਿਆਰ ਪਹਿਲੇ?
ਉਹ ਪਹਿਲਾਂ ਪਾਣੀ ਲਾ ਕੇ ਜਦੋਂ ਚਲੇ ਗਏ ਆ, ਫਿਰ ਦੁਬਾਰਾ ਮਰੂਤੀ ਲੈ ਕੇ ਆਏ ਆ ਉਹ।
ਉਹ ਤਿਆਰੀ ਕਰਕੇ ਆਏ ਆ।
ਹਾਂ, ਤਿਆਰੀ ਕਰਕੇ ਆਏ ਆ, ਤੇ ਉਹਨਾਂ ਦਾ ਪਾਣੀ ਤਾਂ ਹੈ ਨਹੀਂ, ਪਾਣੀ ਤੋਂ ਪਹਿਲਾਂ ਲਾ ਲਿਆ ਉਹਨਾਂ, ਤੇ ਫਿਰ ਤਿਆਰੀ ਕਰਕੇ ਉਹ ਇਸੇ ਚੱਕਰ 'ਚ ਆਏ ਵੀ ਇਹਨਾਂ ਨੂੰ ਖਤਮ ਕਰ ਦਈਏ।
ਕਿੰਨੇ ਜਣੇ ਸੀ ਜੀ ਉਹ?
ਉਹ 3 ਜਣੇ ਤਾਂ ਉੱਥੇ ਹੀ ਸੀ, 4 ਜਣੇ ਦੱਸਦੇ ਆ।
ਹੂੰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ, ਕਿੰਨੇ ਸੂਚਨਾ ਦਿੱਤੀ ਜੀ?
ਸਾਨੂੰ ਜਿਹੜੇ ਆਸ-ਪਾਸ ਸੀ ਉਹਨਾਂ ਨੇ ਆਖਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਫਾਇਰ ਹੋ ਗਿਆ ਤੇ ਛੇਤੀ ਆਓ।
ਠੀਕ ਹੈ।
ਤੇ ਅਸੀਂ ਭੱਜ ਕੇ ਗਏ ਤੇ ਸਾਡੇ ਜਾਂਦੇ ਨੂੰ ਉਹ ਚੜ੍ਹ ਕੇ ਤੇ ਭੱਜ ਗਏ।
ਤੇ ਇਹ ਇਹਨਾਂ ਦੇ ਪਹਿਲੀ ਹੈਗੀ, ਇਹਨਾਂ ਦੇ ਨਾਂ ਕੋਈ ਹੈਗੀ ਕੋਈ ਜ਼ਮੀਨ ਹੈਗੀ ਇਹਨਾਂ ਜਿਨ੍ਹਾਂ ਦੀ ਮੌਤ ਹੋਈ ਹੈ?
ਕਿਹਨਾਂ ਦੇ ਨਾਂ? ਨਹੀਂ, ਉਹ ਪੈਲੀ ਠੇਕੇ ਤੇ ਆ।
ਨਹੀਂ, ਹੋਰ ਕੋਈ ਜ਼ਮੀਨ ਹੈ?
ਹੋਰ ਪੈਲੀ ਘਰ ਕੋਲ ਦੀ ਆਪਦੀ ਤਾਂ ਹੈਗੀ ਆ, ਆਪਦੀ ਤਾਂ ਹੈਗੀ ਆ, 2.5 ਕਿੱਲੇ ਹੈਗੀ ਆ ਪੈਲੀ।
ਹੋਰ ਕੋਈ ਜਿਵੇਂ? ਤੇ ਫਿਰ ਇਹ ਮੌਕੇ ਤੇ ਮੌਤ ਹੋ ਗਈ ਸੀ ਕਿ ਹਸਪਤਾਲ ਲੱਗ ਹੋਈ?
ਨਹੀਂ, ਹਸਪਤਾਲ ਤਾਂ ਹੁਣ ਹੀ ਆਏ ਆ, ਇੱਥੇ ਹੀ ਆਏ ਆ ਬਸ, ਮੌਕੇ ਤੇ ਹੀ ਹੋ ਗਈ ਆ।
ਮੌਕੇ ਤੇ ਹੀ ਹੋ ਗਈ।
ਜਦੋਂ ਡਿੱਗ ਪਏ ਉਦੋਂ ਕਹੀਆਂ ਕੁਈਆਂ ਮਾਰੀਆਂ ਉਹਨਾਂ ਨੇ ਸਿਰ 'ਚ ਤੇ ਪਾੜਿਆ ਪਾੜਿਆ ਉਹਨੇ ਬਾਂਹ ਐ ਕੀਤੀ, ਉਹ ਜਿਹੜੀਆਂ ਬਾਂਹ ਵੱਜ ਕੇ ਤੇ ਮੁੜ ਕੇ ਸਿਰ 'ਤੇ ਵੀ ਵੱਜਿਆ, ਬਚਾਉਣ ਦੇ ਮਾਰੇ ਕੀਤੀ ਹੋਊਗੀ।
ਮਤਲਬ ਫਾਇਰਿੰਗ ਤੋਂ ਬਾਅਦ ਜਿਹੜਾ ਉਹ ਕਈਆਂ ਨਾਲ ਮਾਰਿਆ?
ਕਈਆਂ ਤਾਂ ਹਾਂ ਬਾਅਦ 'ਚ ਹੀ ਮਾਰੀਆਂ, ਕਿਉਂਕਿ ਕਈਆਂ ਤਾਂ ਇਹਨਾਂ ਕੋਲ ਹੀ ਸੀ, ਉਹਨਾਂ ਕੋਲੇ ਤਾਂ ਪਿਸਟਲ ਹੀ ਸੀ, ਇਹਨਾਂ ਦੀਆਂ ਹੀ ਕਹੀਆਂ ਲੈ ਕੇ ਮਾਰੀਆਂ ਹੋਣਗੀਆਂ ਉਹਨਾਂ ਜਦੋਂ ਡਿੱਗ ਪਏ।
ਕੀ ਨਾ?
ਹਾਂ।
ਕੀ ਨਾਂ ਹੈ ਸਰ ਆਪਣਾ?
ਮੇਰਾ ਨਾਂ ਕਾਰਜ ਸਿੰਘ।
ਤੁਹਾਡੇ ਕੀ ਲੱਗਦੇ ਸੀ?
ਮੇਰਾ ਭਰਾ ਹੈ, ਇੱਕ ਭਤੀਜਾ ਹੈ।